ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸਾਡਾ ਜਿੱਥੇ ਪੰਜਾਬ ਦਾ ਸ਼ੇਰ Diljit Dosanjh back to back ਉਹਨਾਂ ਦੀਆਂ ਜਿਹੜੀਆਂ ਫਿਲਮਾਂ ਹਿੱਟ ਹੋ ਰਹੀਆਂ ਨੇ, ਬੈਕ ਟੂ ਬੈਕ ਕਨਸਰਟ ਜਿਹੜੇ ਉਹਨਾਂ ਦੇ ਹਾਊਸਫੁੱਲ ਸੋਲਡ ਆਊਟ ਹੋ ਰਹੇ ਨੇ, ਤਾਂ ਉੱਥੇ ਹੀ ਪੰਜਾਬ ਦਾ ਇੱਕ ਦੂਸਰਾ ਸਰਦਾਰ ਐਮੀ ਵਿਰਕ, ਐਮੀ ਵਿਰਕ ਵੀ ਦਿਲਜੀਤ ਨਾਲੋਂ ਇਸ ਵਕਤ ਘੱਟ ਨਹੀਂ, ਉਹਨਾਂ ਦੀਆਂ ਵੀ ਬੈਕ ਟੂ ਬੈਕ ਫਿਲਮਾਂ ਆ ਰਹੀਆਂ ਨੇ pollywood ਦੇ ਵਿੱਚ, Bollywood ਦੇ ਵਿੱਚ। ਤਾਂ ਉੱਥੇ ਹੀ ਉਹਨਾਂ ਦੀ ਇੱਕ ਪਿੱਛੇ ਜਿਹੇ ਫਿਲਮ ਰਿਲੀਜ਼ ਹੋਈ ਹੈ Bollywood ਦੇ ਵਿੱਚ, ਹਿੰਦੀ ਫਿਲਮ ਬੈਡ ਨਿਊਜ਼ ਵਿੱਕੀ ਕੌਸ਼ਲ ਦੇ ਨਾਲ, ਜੋ ਕਿ ਅੱਛੀ ਖਾਸੀ ਕਮਾਈ ਕਰ ਰਹੀ ਹੈ ਔਰ ਦਰਸ਼ਕਾਂ ਨੂੰ ਬੇਹੱਦ ਪਸੰਦ ਵੀ ਆ ਰਹੀ ਹੈ। ਤਾਂ ਉੱਥੇ ਜੇ ਗੱਲ ਕਰੀਏ Diljit Dosanjh ਦੀ, ਤਾਂ ਉਹਨਾਂ ਨੇ ਵੀ Bollywood ਦੇ ਵਿੱਚ ਜਿਹੜੀ ਐਂਟਰੀ ਮਾਰੀ ਸੀ, ਉਸ ਤੋਂ ਬਾਅਦ ਉਹਨਾਂ ਦੀਆਂ ਕਈ ਫਿਲਮਾਂ ਹਿੱਟ ਹੋਈਆਂ। ਚਮਕੀਲਾ ਸੁਪਰ ਹਿੱਟ ਹੋਈ, ਉਸ ਤੋਂ ਬਾਅਦ ਗੁੱਡ ਨਿਊਜ਼ ਹਿੱਟ ਹੋਈ, ਤਾਂ ਉੜਤਾ ਪੰਜਾਬ ਹਿੱਟ ਹੋਈ। ਤਾਂ ਉਸ ਤੋਂ ਬਾਅਦ ਜੇ ਹੁਣ ਗੱਲ ਕਰੀਏ ਐਮੀ ਵਿਰਕ ਦੀ, ਬੈਡ ਨਿਊਜ਼ ਫਿਲਮ ਦੇ ਵਿੱਚ ਉਹਨਾਂ ਨੇ ਜਿਹੜਾ ਕੰਮ ਕੀਤਾ ਬੇਹੱਦ ਦਰਸ਼ਕਾਂ ਨੂੰ ਪਸੰਦ ਆ ਰਿਹਾ ਹੈ, ਉਹਨਾਂ ਦੀ ਕਾਮਿਕ ਟਾਈਮਿੰਗ ਜਿਹੜੀ ਆ ਉਹ ਬੇਹੱਦ ਪਸੰਦ ਆ ਰਹੀ ਹੈ। ਤੇ ਉੱਥੇ ਹੀ ਇੱਕ ਨਵੀਂ ਫਿਲਮ ਅਨਾਉਂਸ ਹੋ ਚੁੱਕੀ ਹੈ ਅਕਸ਼ੇ ਕੁਮਾਰ ਦੇ ਨਾਲ, ਉਹਨਾਂ ਦੀ ਫਿਲਮ ਦਾ ਨਾਮ ਹੈ ਖੇਲ ਖੇਲ ਮੇ। ਤਾਂ ਵੱਡੀ ਸਟਾਰ ਕਾਸਟ ਇਸ ਫਿਲਮ ਦੀ। ਤਾਂ ਕਹਿਣ ਤੋਂ ਭਾਵ ਇਹ ਹੈ ਕਿ ਜਿੱਥੇ Diljit Dosanjh back to back Bollywood pollywood ਦੇ ਵਿੱਚ ਫਿਲਮਾਂ ਲੈ ਕੇ ਆ ਰਹੇ ਨੇ, ਤਾਂ ਉੱਥੇ ਹੀ ਕਾਫੀ ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ ਐਮੀ ਵਿਰਕ Diljit Dosanjh ਨੂੰ। ਉਹਨਾਂ ਦੀਆਂ ਫਿਲਮਾਂ ਵੀ ਬੈਕ ਟੂ ਬੈਕ ਜਿਹੜੀਆਂ Bollywood ਦੇ ਵਿੱਚ ਆ ਰਹੀਆਂ ਨੇ। ਤਾਂ ਜਿਹੜੀ ਸਟਾਰ ਕਾਸਟ ਇਸ ਫਿਲਮ ਦੀ, ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਫਿਲਮ ਦੇ ਵਿੱਚ ਕੌਣ-ਕੌਣ ਹੋਵੇਗਾ। ਖੇਲ ਖੇਲ ਫਿਲਮ ਦੇ ਵਿੱਚ ਅਕਸ਼ੇ ਕੁਮਾਰ, ਤਾਪਸੀ ਪੰਨੂ, ਐਮੀ ਵਿਰਕ, ਵਾਣੀ ਕਪੂਰ, ਫਰਦੀਨ ਖਾਨ, ਪ੍ਰਗਿਆ ਜੈਸਵਾਲ ਅਤੇ ਹੋਰ ਕੋਈ ਸਿਤਾਰੇ ਜਿਹੜੇ ਨੇ ਉਹ ਨਜ਼ਰ ਆਉਣ ਵਾਲੇ ਨੇ। ਤਾਂ ਇਹ ਜਿਹੜੀ ਫਿਲਮ ਅਗਸਤ ਦੇ ਵਿੱਚ ਰਿਲੀਜ਼ ਹੋਏਗੀ, ਪੰਦਰਾਂ ਅਗਸਤ ਦਾ ਦੱਸ ਰਹੇ ਨੇ ਕਿ ਫਿਲਮ ਰਿਲੀਜ਼ ਹੋਵੇਗੀ। ਪਰ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਸਾਡੇ ਸ਼ੇਰ ਨੇ ਐਮੀ ਵਿਰਕ, Diljit Dosanjh Bollywood ਵਿੱਚ ਜਾ ਕੇ ਧੱਕ ਪਾ ਰਹੇ ਨੇ, ਤਾਂ ਬੈਕ ਟੂ ਬੈਕ ਫਿਲਮਾਂ ਕਰਦੇ ਪਏ ਨੇ। ਸੋ ਤੁਹਾਨੂੰ ਦੋਨਾਂ ਵਿੱਚੋਂ ਕਿਹੜਾ ਪਸੰਦ ਹੈ ਕਮੈਂਟ ਕਰਕੇ ਦੱਸ ਸਕਦੇ ਹੋ, Diljit Dosanjh ਜਾਂ ਫਿਰ ਐਮੀ ਵਿਰਕ। ਸੋ ਆਪਣੇ ਜਿਹੜੇ ਜਵਾਬ ਨੇ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।